ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਟਾਈਗਰ ਪੰਜਾਬ ਨਿਊਜ਼ ਤੇ ਮੈਂ SATNAM SINGH। ਯੂਨੀਅਨ ਦੀ ਆੜ ਹੇਠ ਸਿਹਤ ਵਿਭਾਗ ਮਹਿਕਮੇ ਦੇ ਨਿਯਮਾਂ ਦੀਆਂ ਉਡਾਈਆਂ ਜਾ ਰਹੀਆਂ ਧੱਜੀਆਂ, ਬਿਨਾਂ ਡਿਗਰੀ ਅਤੇ ਮਨਜ਼ੂਰੀ ਤੋਂ ਲੋਕਾਂ ਦੀ ਸਿਹਤ ਨਾਲ ਕੀਤਾ ਜਾ ਰਿਹਾ ਖਿਲਵਾੜ ਅਤੇ ਕੀਤੀ ਜਾ ਰਹੀ ਆਰਥਿਕ ਲੁੱਟ। RMP ਆਪੇ ਬਣਾਈ ਯੂਨੀਅਨ ਦੇ ਅਹੁਦੇਦਾਰ ਵੱਲੋਂ ਡਰੱਗ ਇੰਸਪੈਕਟਰ ਦੇ ਨਾਲ-ਨਾਲ ਪੱਤਰਕਾਰਾਂ ਨੂੰ ਵੀ ਦਿੱਤੀ ਜਾ ਰਹੀ ਧਮਕੀ। ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ ਅਧੀਨ ਆਉਂਦੇ ਪਿੰਡ ਸਰਾਏ ਨਾਗਾ ਦੇ ਬਿਨਾਂ ਮਨਜ਼ੂਰੀ ਤੋਂ RMP doctor Rajinder Kumar ਪਿੰਡ ਸਰਾਏ ਨਾਗਾ ਵਿਖੇ ਬਿਨਾਂ ਮਹਿਕਮੇ ਦੀ ਮਨਜ਼ੂਰੀ ਤੋਂ ਪਿੰਡ ਵਿੱਚ ਡਾਕਟਰੀ ਦੀ ਦੁਕਾਨ ਕਰਨ ਸਮੇਂ ਲੋਕਾਂ ਦੀ ਆਰਥਿਕ ਲੁੱਟ ਅਤੇ ਸਿਹਤ ਨਾਲ ਖਿਲਵਾੜ ਕੀਤੇ ਜਾਣ ਦੀ ਖਬਰ ਨਿਕਲ ਕੇ ਸਾਹਮਣੇ ਆਈ ਹੈ। ਜ਼ਿਕਰਯੋਗ ਹੈ ਕਿ ਉਕਤ ਡਾਕਟਰ ਵੱਲੋਂ ਦਿੱਤੇ ਹੋਏ ਸਰਟੀਫਿਕੇਟਾਂ ਅਨੁਸਾਰ 7/7/12 ਨੂੰ ਐਕਸਪਾਇਰੀ ਹੋ ਚੁੱਕੇ ਹਨ, ਜਿਸ ਦਾ ਰਜਿਸਟ੍ਰੇਸ਼ਨ ਨੰਬਰ 165 ਆਫ 2006 2007 ਹੈ ਅਤੇ ਦੂਸਰੇ ਪਾਸੇ ਇਸ ਕੋਲ ਜੋ ਡਿਪਲੋਮਾ ਹੈ, ਉਹ ਵੀ ਸਿਰਫ 1.5 ਸਾਲ ਦਾ ਹੀ ਹੈ। ਸੂਤਰਾਂ ਅਨੁਸਾਰ ਉਕਤ ਸਰਟੀਫਿਕੇਟ ਬਣਾਉਣ ਵਾਲੇ ਵਿਅਕਤੀ ਅਤੇ ਉਸ ਦਾ ਦਫ਼ਤਰ ਗਲਤ ਹੋਣ ਦੀ ਸੂਰਤ ਵਿੱਚ ਪੁਲਿਸ ਵੱਲੋਂ ਕਾਨੂੰਨੀ ਕਾਰਵਾਈ ਅਧੀਨ ਸੀਲ ਕੀਤਾ ਜਾ ਚੁੱਕਾ ਹੈ, ਜਿਸ ਦੀ ਅਗਲੀ ਕਾਰਵਾਈ ਮਾਣਯੋਗ ਅਦਾਲਤ ਵਿੱਚ ਵਿਚਾਰ ਅਧੀਨ ਹੈ। ਦੂਸਰੇ ਪਾਸੇ ਜਦ ਪੱਤਰਕਾਰਾਂ ਵੱਲੋਂ ਪਬਲਿਕ ਦੀ ਸਿਹਤ ਅਤੇ ਕੀਤੀ ਜਾ ਰਹੀ ਲੁੱਟ ਖਸੁੱਟ ਸੰਬੰਧੀ ਸਿਹਤ ਵਿਭਾਗ ਦੇ ਡਾਇਰੈਕਟਰ ਅਤੇ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਦੇ SMO ਅਤੇ ਡਰੱਗ ਇੰਸਪੈਕਟਰ ਦੇ ਬਿਆਨ ਧਿਆਨ ਵਿੱਚ ਲਿਆਉਣ ਲਈ ਰਜਿੰਦਰ ਕੁਮਾਰ ਤੋਂ ਹੋਰ ਜਾਣਕਾਰੀ ਲੈਣ ਲਈ ਗੱਲ ਕੀਤੀ ਤਾਂ ਬਾਕੀ ਡਾਕਟਰਾਂ ਦੀ ਯੂਨੀਅਨ ਵੱਲੋਂ ਡਰੱਗ ਇੰਸਪੈਕਟਰ ਦੇ ਨਾਲ-ਨਾਲ ਪੱਤਰਕਾਰਾਂ ਨੂੰ ਵੀ ਧਮਕੀਆਂ ਦਿੱਤੀਆਂ ਗਈਆਂ। ਦੂਸਰੇ ਪਾਸੇ ਸਿਹਤ ਵਿਭਾਗ ਦੇ ਸਤਿਕਾਰਯੋਗ ਡਰੱਗ ਇੰਸਪੈਕਟਰ ਸ਼੍ਰੀਮਾਨ ਰਮਨ ਕੁਮਾਰ ਗੁਪਤਾ ਜੀ ਨਾਲ ਸੰਪਰਕ ਕੀਤਾ ਤਾਂ ਉਹਨਾਂ ਕਿਹਾ ਕਿ ਇਹ ਮਾਮਲਾ ਸਾਡੇ ਧਿਆਨ ਵਿੱਚ ਨਹੀਂ ਸੀ, ਜੇਕਰ ਤੁਸੀਂ ਲਿਆਂਦਾ ਹੈ ਤਾਂ ਸਾਡੇ ਵੱਲੋਂ ਜਲਦੀ ਹੀ ਮਹਿਕਮੇ ਦੇ ਨਿਯਮਾਂ ਮੁਤਾਬਕ ਹੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਮੰਡੀ ਬਰੀਵਾਲਾ ਤੋਂ ਪੱਤਰਕਾਰ ਪ੍ਰਦੀਪ ਕੁਮਾਰ ਦੀ ਵਿਸ਼ੇਸ਼ ਰਿਪੋਰਟ। ਧੰਨਵਾਦ।
ਜੀ।
ਹੈਲੋ।
ਹਾਂਜੀ ਹਾਂਜੀ।
ਕੌਣ ਜੀ?
ਪ੍ਰਦੀਪ ਬੋਲ ਰਿਹਾ ਜੀ, ਟਾਈਗਰ ਪੰਜਾਬ ਨਿਊਜ਼। ਤੁਸੀਂ ਕੌਣ ਬੋਲ ਰਹੇ ਹੋ?
ਬਾਈ ਜੀ, ਡਾਕਟਰ ਹਰਫੂਲ ਬੋਲਦਾ, ਸਰਪੰਚ ਭਗਤ ਮਾਣੇ ਤੋਂ, ਬਲਾਕ ਪ੍ਰਧਾਨ ਜੀ।
ਠੀਕ ਹੈ ਜੀ।
ਬਾਈ ਜੀ, ਉਹ ਯਾਰ ਆਪਣਾ ਸਰਾਏ ਨਾਗਾ ਡਾਕਟਰ ਹੈ, ਤੁਹਾਨੂੰ ਪਤਾ ਸਾਡੀ ਯੂਨੀਅਨ ਬਣੀ ਮੈਡੀਕਲ ਪ੍ਰੈਕਟੀਸ਼ੀਅਨ, 295 ਨੰਬਰ ਉਹਦਾ ਰਜਿਸਟਰਡ ਹੈ।
ਹੂੰ। ਹੂੰ।
ਆਪਣੇ ਸਾਰੇ ਡਾਕਟਰ ਆ ਜਿੰਨੇ ਸਾਰੇ ਇਕੱਲੇ ਆਲ ਪੰਜਾਬ ਆਲ ਇੰਡੀਆ ਦੇ ਵਿੱਚ ਬਣੀ ਹੋਈ ਹੈ।
ਹੂੰ।
ਅਸੀਂ ਜੋ ਵੀ ਕੰਮ ਕਰਦੇ ਹਾਂ ਯੂਨੀਅਨ ਬੇਸ ਤੇ, ਸਾਰਿਆਂ ਨੂੰ ਵਾਰਨ ਦਿੱਤੀ। ਸਾਡੇ ਮਤਲਬ ਆਇਡੈਂਟੀ ਕਾਰਡ ਬਣੇ, ਪ੍ਰਮਾਣ ਪੱਤਰ ਬਣੇ, ਸਾਰੇ ਆਲ ਪੰਜਾਬ ਦੇ, ਆਲ ਇੰਡੀਆ ਦੇ।
ਸਤਨਾਮ ਜੀ ਨਾਲ ਗੱਲ ਕਰੋ ਜੀ, ਸੀਨੀਅਰ ਸਾਹਿਬ ਨਾਲ।
ਅੱਛਾ, ਨੰਬਰ ਉਹਨਾਂ ਦਾ ਦਿਓ ਮੈਨੂੰ, ਸੈਂਡ ਦਿਓ।
ਹਾਂਜੀ।
ਬਾਈ ਜੀ, ਕੀ ਹਾਲ ਹੈ?
ਬਹੁਤ ਵਧੀਆ।
ਆਪਣੀ ਯੂਨੀਅਨ ਤੁਹਾਨੂੰ ਪਤਾ ਬਣੀ ਹੋਈ ਆਲ ਇੰਡੀਆ ਦੇ ਵਿੱਚ ਮੈਡੀਕਲ ਪ੍ਰੈਕਟੀਸ਼ਨਰ।
Okay okay.
ਤੇ ਸਾਡੇ ਯੂਨੀਅਨ ਦੇ ਤੁਹਾਨੂੰ ਪਤਾ ਰੂਲ ਕੀ ਹੈ, ਬਹੁਤ ਸਖਤ ਹੈ। ਅਸੀਂ ਗਲਤ ਕੰਮ ਨਾ ਨਸ਼ੇ ਦੇ, ਨਾ ਕੋਈ ਭਰੂਣ ਹੱਤਿਆ ਦੇ, ਕੋਈ ਕਿਸੇ ਨੂੰ ਅਸੀਂ ਮਤਲਬ ਬਖਸ਼ਦੇ ਨਹੀਂ।
ਠੀਕ ਹੈ।
ਤੇ ਉਸ ਸਰਾਏ ਨਾਕਾ ਡਾਕਟਰ ਆਪਣੇ ਕੋਲੇ ਗਏ ਸੀ ਬਾਈ ਤੁਸੀਂ,
ਹੂੰ।
ਤੇ ਯਾਰ ਐਵੇਂ ਨਾ ਪਰੇਸ਼ਾਨ ਕਰੋ, ਕਿਉਂਕਿ ਸਾਨੂੰ ਤੁਸੀਂ ਵੀ ਯੂਨੀਅਨ, ਸਾਡੀ ਯੂਨੀਅਨ ਬਣੇ। ਜਾਂ ਕੋਈ ਗਲਤ ਕੰਮ ਕਰੂਗਾ ਉਹ, ਜੇ ਉਹ ਗਲਤ ਕੰਮ ਕਰਦਾ ਸਾਨੂੰ ਦੱਸੋ, ਅਸੀਂ ਉਹਨੂੰ ਖਾਰਜ ਕਰ ਦਾਂਗੇ, ਪਰ ਐਵੇਂ ਨਾ ਪਰੇਸ਼ਾਨ ਨਾ ਕਰੋ ਸਾਡੇ ਬੇਲੀਆਂ ਬੰਦਿਆਂ ਨੂੰ।
ਗੱਲ ਪੂਰੀ ਹੋ ਗਈ ਕਿ ਅਜੇ ਹੋਰ ਕੁਝ ਕਹਿਣਾ ਤੁਸੀਂ?
ਨਹੀਂ ਨਹੀਂ, ਬਸ ਮੈਂ ਤਾਂ ਵੈਸੇ ਹੀ ਕਹਿਣਾ ਵੀ ਸਾਹੀ ਜੇ ਹਾਂ ਕੋਈ ਉਹਨਾਂ ਦੀ।
ਹੁਣ ਮੈਂ ਕਹਿਣਾ ਇਹਦੇ ਵਿੱਚ ਨਾ ਬੋਲਿਆ ਜੇ
ਹਾਂਜੀ ਹਾਂਜੀ।
ਕੋਈ, ਅਸੀਂ ਕਿਸੇ ਨੂੰ ਪਰੇਸ਼ਾਨ ਕਰਨ ਦਾ ਠੇਕਾ ਨਹੀਂ ਲੈ ਰੱਖਿਆ। ਦੂਜੀ ਗੱਲ, ਜੇ ਤੁਸੀਂ ਗਲਤ ਕੰਮ ਨਹੀਂ ਕਰਦੇ ਤੇ ਅਸੀਂ ਵੀ ਨਹੀਂ ਗਲਤ ਕਰਦੇ, ਤੇ ਅਸੀਂ ਗਲਤ ਕੰਮ ਹੋਣ ਵੀ ਨਹੀਂ ਦੇਣਾ।
ਹਾਂਜੀ। ਨਹੀਂ ਕਰਦੇ ਨਹੀਂ ਬਾਈ, ਅਸੀਂ ਕਿਉਂ ਕਰਾਂਗੇ ਸਾਡਾ।
ਇੱਕ ਮਿੰਟ ਸੁਣ, ਜਦੋਂ ਦੇਖ ਮੈਂ ਤੇਰੀ ਗੱਲ 'ਚ ਨਹੀਂ ਬੋਲਿਆ, ਤੁਸੀਂ ਕਿਉਂ ਬੋਲਦੇ ਹੋ?
ਹਾਂਜੀ, ਠੀਕ ਹੈ, ਠੀਕ ਹੈ, ਹਾਂ ਬੋਲ, ਹਾਂ ਹਾਂ ਬੋਲ।
ਸੁਣ ਲਓ ਮੈਨੂੰ, ਸੁਣ ਲਓ। ਅੱਛਾ, ਗਿਆ ਉਹਦੇ ਵੀ ਤੇ ਜਾਵਾਂਗੇ ਹੋਰਾਂ ਦੇ ਵੀ, ਜਿੱਥੇ ਵੀ ਕੋਈ ਗਲਤ ਹੋਇਆ ਬਈ ਨਿਊਜ਼ ਚਲਾਉਣ ਲੱਗਿਆ ਮੈਂ, ਭਾਵੇਂ ਮੇਰੀ ਵੱਲੋਂ 10 ਯੂਨੀਅਨਾਂ ਦਾ ਦਬਕਾ ਧਮਕੀ ਦੇਣਾ ਮੈਨੂੰ ਫਿਰ ਇਸ ਤਰ੍ਹਾਂ ਇਹ ਧਮਕੀ ਦੇ ਆੜ 'ਚ ਤੁਸੀਂ ਇਹ ਕੰਮ।
ਨਹੀਂ ਨਹੀਂ, ਧਮਕੀ ਨਹੀਂ, ਮੈਂ ਤਾਂ ਤੈਨੂੰ ਦੱਸਿਆ ਵੀ ਸਾਡੀ ਯੂਨੀਅਨ ਬਣੀ ਹੈ।
ਅੱਛਾ ਸੁਣ ਗੱਲ, ਯੂਨੀਅਨ ਤੂੰ ਬਣਾ, ਯੂਨੀਅਨ ਬਣਾਉਣੀ ਹਰ ਇੱਕ ਦਾ ਅਧਿਕਾਰ ਆ, ਸਾਡਾ ਵੀ ਆ ਤੁਹਾਡਾ ਵੀ।
ਹਾਂ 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 ਹਾਂ, ਠੀਕ ਹੈ, ਠੀਕ।
ਅੱਛਾ, ਜਿਹੜੇ ਕਾਨੂੰਨ ਦੀ ਉਲੰਘਣਾ ਉਹ ਯੂਨੀਅਨ ਦੇਖਣੀ ਆ ਜਾਂ ਆਪਾਂ ਸਿਸਟਮ ਨੂੰ ਦੇਖਣਾ? ਦੂਜੀ ਗੱਲ, ਉਹਦੇ ਕੋਲੇ ਕੋਈ ਲਾਇਸੈਂਸ ਕਾਗਜ਼ ਪੱਤਰ ਨਹੀਂ।
ਹਾਂ,
ਇਸ ਬੇਸ ਤੇ ਮੈਂ ਖਬਰ ਚਲਾਉਣ ਲੱਗਿਆ, ਜਿਹੜੀ ਮਰਜ਼ੀ ਯੂਨੀਅਨ ਨੂੰ ਫੋਨ ਲਾ ਦੇ ਬਸ।
ਲਾਇਸੈਂਸ ਤਾਂ ਕਿਸੇ ਕੋਲੇ ਹੈ ਨਹੀਂ ਬਾਈ, ਯੂਨੀਅਨ ਤਾਂ ਹੀ ਤੈਨੂੰ ਉਹੀ ਤੈਨੂੰ ਦੱਸਣ ਲੱਗੇ ਨਾ।
ਯਾਰ ਜੇ ਹੈ ਨੀ ਗਾ ਤੇ ਫਿਰ ਹੈ ਨੀ ਗਾ ਤੇ ਫਿਰ ਉੱਥੇ ਮਹਿਕਮੇ ਨੂੰ ਕਿਹਾ ਕਰੋ, ਸਾਨੂੰ ਪੱਤਰਕਾਰਾਂ ਨੂੰ ਕਿਉਂ ਕਹਿੰਦੇ ਤੁਸੀਂ? ਨਹੀਂ ਨਹੀਂ, ਇੱਕ ਮਿੰਟ, ਨਹੀਂ ਨਹੀਂ, ਤੁਸੀਂ ਧਮਕੀ ਤੇ ਨਹੀਂ ਨਹੀਂ, ਤੂੰ ਡਰੱਗ ਇੰਸਪੈਕਟਰ ਕਿਵੇਂ ਆਊਗਾ?
ਮੈਂ ਉਹੀ ਤਾਂ ਨਾ ਮਹਿਕਮਾ ਕੋਈ ਗੱਲ, ਮੇਰੀ ਗੱਲ ਸੁਣ ਲਾ, ਜੇ ਕੋਈ ਡਰੱਗ ਇੰਸਪੈਕਟਰ ਆਊਗਾ ਕੋਈ ਸਾਡੇ ਹੈਲਥ ਮਾਹੀ, ਕੋਈ ਗੱਲ ਨਹੀਂ, ਬੈਠੇ ਉਹਦੇ ਲਈ।
ਉਹ ਤਾਂ ਆਉਣ ਦਿੰਦੇ ਤੁਸੀਂ ਤਾਂ ਮੀਡੀਆ ਨੂੰ ਡਰਾਈ ਜਾਂਦੇ ਤੇ ਅਫਸਰਾਂ ਨੂੰ ਕਿਵੇਂ, ਕੀ ਹਾਲ ਆ ਤੁਹਾਡਾ?
ਨਹੀਂ ਨਹੀਂ, ਡਰਾਉਣਾ ਅਸੀਂ ਕਿਸੇ।
ਹਾਂਜੀ ਸਰ, ਆਪਾਂ ਮਿਲੇ ਹੋਵਾਂਗੇ ਸਰ ਕਈ ਵਾਰੀ, ਤੈਨੂੰ ਯਾਦ ਨਹੀਂ ਆਉਂਦਾ।
ਅੱਛਾ, ਹਾਂਜੀ ਹਾਂਜੀ, ਦੱਸੋ। ਮੈਂ ਦੱਸੋ ਜੀ।
ਅੱਛਾ ਜੀ ਸਰ, ਇੱਕ ਬੇਨਤੀ ਸੀ, ਪਿੰਡ ਸਰਾਏ ਨਾਗਾ ਨਾ ਇੱਕ ਡਾਕਟਰ ਆ, RMP doctor.
ਠੀਕ ਹੈ ਜੀ।
ਵੀ ਨਾ ਤਾਂ ਆਪਣਾ RMP ਦਾ ਹੀ ਉਹਦੇ ਕੋਲੇ ਲਾਇਸੈਂਸ ਆ, ਤੇ 2012 ਤੋਂ ਲੈ ਕੇ ਜਿਹੜੇ ਨਕਲੀ ਬਣਾਏ ਸੀ ਨਾ ਸਰਟੀਫਿਕੇਟ ਜਾਲੀ,
ਕਿਹਨੇ ਬਣਾਈ ਸੀ ਜੀ?
ਉਹ ਡਾਕਟਰ ਆ ਕੋਈ ਉੱਥੇ ਦੁਕਾਨ ਕਰਦਾ ਹੈ ਜੀ, ਝੋਲਾ ਛਾਪ ਡਾਕਟਰ।
ਠੀਕ ਹੈ ਜੀ।
ਤੇ ਸਰ ਉਹ ਨਾ ਉਹਦਾ 12 ਤੋਂ ਲੈ ਕੇ ਉਹ ਵੀ ਖਤਮ ਹੋ ਗਏ ਜਿਹੜੇ ਜਾਲੀ ਬਣਾਏ ਸੀਗੇ।
ਤੇ ਉਹ ਪ੍ਰੈਕਟਿਸ ਕਰ ਰਿਹਾ ਹੈ, ਬਹੁਤ ਦੁਨੀਆ ਦੀ ਮਤਲਬ ਲੁੱਟ ਖਸੁੱਟ ਹੋ ਰਹੀ ਹੈ।
ਨਹੀਂ ਨਹੀਂ, ਮੈਂ ਠੀਕ ਹੈ ਜੀ, ਤੁਸੀਂ ਸਰ ਜੇ ਕੋਈ ਮਤਲਬ ਆਪਣੇ ਕੋਲ ਕੋਈ ਰਿਟਨ ਹੈਗਾ ਤਾਂ ਕੋਈ ਪਾ ਦਿਓ।
ਅਸੀਂ ਸਰ ਨਿਊਜ਼ ਚਲਾਉਣ ਲੱਗੇ ਸੀ ਤੇ ਬਸ ਅਸੀਂ ਕਿਹਾ ਵੀ ਕੋਈ ਮਹਿਕਮੇ ਦੇ ਵੀ ਜ਼ਰੂਰੀ ਧਿਆਨ ਚ ਲਿਆਉਣਾ ਹੁੰਦਾ, ਇਸ ਲਈ ਤੁਹਾਨੂੰ ਫੋਨ ਲਾਇਆ ਸੀ ਵੀ ਉੱਥੇ ਸਭ ਕੁਝ ਵੀ ਜਿਹੜਾ ਹੈਗਾ ਉਹ ਆਪਣੇ ਸਿਸਟਮ ਦੇ ਉਲਟਾ, ਤੇ ਇਹਦੇ ਬਾਰੇ ਚ ਕੁਝ ਮਾੜਾ ਜਿਹਾ।
ਨਹੀਂ ਨਹੀਂ, ਕੋਈ ਗੱਲ ਨਹੀਂ ਜੀ, ਤੁਸੀਂ ਜੇ ਕੋਈ ਸਾਨੂੰ ਪਹਿਲਾਂ ਲੈਟਰ ਪਾ ਦਿਓਗੇ, ਅਸੀਂ ਡੈਫੀਨੇਟਲੀ ਐਕਸ਼ਨ ਕਰ ਦਿਆਂਗੇ, ਪਰ ਜੇ ਪਹਿਲਾਂ ਹੀ ਨਿਊਜ਼ ਲਾਉਣੀ ਹੈ, ਤੁਹਾਡੀ ਮਰਜ਼ੀ ਹੈ। ਮਤਲਬ ਵੈਸੇ ਮੈਂ ਤਾਂ ਅਸੀਂ ਜੇ ਸਾਨੂੰ ਦੱਸੋਗੇ ਤਾਂ ਫਿਰ ਆਪਾਂ ਕਰ ਪਾਵਾਂਗੇ।
ਅਸੀਂ ਨਾ ਜੀ ਸਰ ਨਿਊ
ਦੇਖੋ ਜੀ, ਅੱਜ ਤੁਸੀਂ ਦੱਸਿਆ ਤੇ ਆਪਾਂ ਕੁਛ ਟਾਈਮ 'ਚ ਪਾ ਸਕਦੇ ਹਾਂ, ਕਰ ਸਕਦੇ ਹਾਂ।
ਓਕੇ, ਠੀਕ ਆ, ਠੀਕ ਆ,
ਮਤਲਬ ਇਹ ਇੱਕ ਤਾਂ ਹੁੰਦਾ ਵੀ ਆਪਾਂ ਮਤਲਬ ਜਦੋਂ ਸਾਨੂੰ ਧਿਆਨ 'ਚ ਆਊਗੀ ਗੱਲ, ਫੇਰ ਹੀ ਆਪਾਂ ਕੁਛ ਕਰਾਂਗੇ ਨਾ।
Okay okay.